ਮੈਂ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਕਤਕਸਰ ਨੂੰ ਸਮਰਪਿਤ ਉੱਥੇ ਮੱਥਾ ਟੇਕੂਗਾ ਉਸ ਦਲਪੰਥ ਉਸ ਜੱਥੇਦਾਰ ਦੇ ਸਾਹਮਣੇ ਸਿਰ ਵੱਢ ਕੇ ਹਾਜ਼ਰ ਕਰਦਾਂਗੇ ਜਿਹੜਾ ਆਪਣੇ ਇਤਿਹਾਸ ਨੂੰ ਬਹਿਰਾਊਗਾ ਬੁੱਢੇ ਦਲ ਦੀ ਗੱਲ ਕੀਤੀ ਉਹਨੇ ਜੈਡ ਪਲਾਸਸ ਸਿਕਿਉਰਿਟੀ ਲਈ ਫਿਰਦੇ ਆ ਹਾਲਾਂਕਿ ਅਸੀਂ ਉਸ ਨੂੰ ਜੱਥੇਦਾਰ ਬੁੱਢੇ ਦਲ ਦਾ ਨਹੀਂ ਮੰਨਦੇ ਕਾਗਜ਼ਾਚੋਂ ਬਣਿਆ ਵੀਰੇ ਉਹਨਾਂ ਨੇ ਇੰਨੇ ਕ ਬੰਦੇ ਕਤਲ ਕਰਤੇ ਮੈਨੂੰ ਕਿੱਥੇ ਛੱਡਣਗੇ ਪਰ ਮੈਂ ਬੋਲੂਗਾ ਗੁਨਾਹਗਾਰ ਉਹ ਆ ਜਿਹਨੂੰ ਸੱਚ ਪਤਾ ਓਏ ਬੋਲਦਾ ਹੀ ਨਹੀਂ ਸੰਪਰਦਾਵਾਂ ਕਿੰਨੀਆਂ ਤੁਰਾਂ ਤੋਂ ਬਾਅਦ ਦਲਬਾਬਾ ਬੀਦੀ ਚੰਦ ਸਾਹਿਬ ਇੱਕ ਵਾਰੀ ਦਰਬਾਰ ਲੱਗਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਘੋੜਾ ਤੇ ਬਾਜ ਤੇ ਪਛਾਅ ਕੇ ਇੱਕ ਸਿੰਘ ਨੂੰ ਦਿੱਤੀ ਉਹਨਾਂ ਦਾ ਨਾਂ ਪੁੱਛ ਲਿਆ ਲੈਣਾ ਨਹੀਂ ਗਲਤ ਨਾ ਲਿਆ ਜਾਵੇ ਜਦੋਂ ਸ਼ਿਕਾਰ ਲਈ ਗਏ ਜਿਹੜਾ ਬਾਜ ਸਿੰਘ ਨੂੰ ਦਿੱਤਾ ਸੀ 6ਵੇਂ ਪਾਸ਼ਾ ਨੇ ਉਹ ਬਾਜ ਉੱਡ ਗਿਆ ਤੇ ਉਹ ਪੈਂਦੇ ਖਾਂ ਦੇ ਜਵਾਈ ਅ즈ਮਲ ਖਾਨ ਨੇ ਫੜ ਲਿਆ ਕਹਿੰਦੇ ਜੀ ਬਾਜ ਨਹੀਂ ਮਿਲਦਾ ਬਾਬੇ ਕਹਿੰਦਾ ਉਹ ਕਹਿੰਦੇ ਪਤਾ ਕਰੋ ਸਿੰਘਾ ਨੇ ਪਤਾ ਕੀਤਾ ਸੂ ਮਿਲੀ ਜੀ ਉਹ ਤਾਂ ਅ즈ਮਲ ਖਾਨ ਫੜੀ ਫਿਰਦਾ ਪੈਂਦੇ ਖਾਂ ਨੂੰ ਕਿਹਾ ਵੀ ਬਾਜ ਲਿਆ ਕੇ ਦੇ ਬਾਬੇ ਕਹਿੰਦਾ ਉਹ ਕਹਿੰਦਾ ਬਾਬੇ ਕਹਿੰਦਾ ਬਾਜ ਮੋੜ ਦੋ ਪੈਂਦੇ ਖਾਂ ਦਾ ਜਵਾਈ ਕਹਿੰਦਾ ਤੇਰੀ ਕੁੜੀ ਛੱਡ ਦੂੰਗਾ ਪਰ ਮੈਂ ਬਾਜ ਨਹੀਂ ਦੇਣਾ ਉਹ ਕਹਿੰਦਾ ਕੁੜੀ ਰੱਖ ਲੈ ਬਾਜ ਵੀ ਰਹਿਣ ਦੇ ਮੈਂ ਕਹਿ ਦਿੰਦਾ ਤੇ ਉੱਥੇ ਜਾ ਕੇ ਮੁੱਕਰ ਗਿਆ ਦਰਬਾਰ ਚ ਛੇਵੇਂ ਪਾਤਸ਼ਾਹ ਨੂੰ ਕਹਿੰਦਾ ਪੈਦੇਖਾ ਕਹਿੰਦਾ ਛੇਵੇਂ ਪਾਤਸ਼ਾਹ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਛੋਡੇ ਸਿੱਖ ਝੂਠ ਬੋਲਦੇ ਆ ਬਾਜ ਸਾਡੇ ਘਰੇ ਨਹੀਂ ਹੈਗਾ ਉਹ ਕਹਿੰਦੇ ਜੀ ਹੈਗਾ ਉਹਨਾਂ ਨੇ ਲਿਆ ਕੇ ਬਾਜ ਦਿਖਾਤਾ ਇਹਨਾਂ ਦੇ ਘਰੋਂ ਲਿਆਂਦਾ ਪੈਦੇਖਾ ਗੁੱਸੇ 'ਚ ਆਇਆ ਰੋਹ 'ਚ ਆਇਆ ਕਹਿੰਦਾ ਸਿੱਖ ਵੀ ਝੂਠੇ ਗੁਰਨਾਨਕ ਦਾ ਘਰ ਵੀ ਝੂਠਾ ਤੇ ਬਾਬਾ ਬਿਧੀ ਚੰਦ ਸਾਹਿਬ ਜੀ ਦਰਬਾਰ 'ਚ ਉઠੇ ਮਾਰ ਮਾਰ ਮੁਕਿਆਂ ਦਾ ਮੂੰਹ ਭੰਨਤਾ ਪੈਦੇਖਾ ਦਾ ਛੇਵੇਂ ਪਾਤਸ਼ਾਹ ਦੇ ਕਹਿੰਦੇ ਘਰ ਦੀ ਤੂੰ ਬੇਅਦਬੀ ਕਿਵੇਂ ਕਰੇਂਗਾ ਬਿਧੀ ਚੰਦ ਦਾ ਦਲਪੰਥ ਕਹੂੰਗਾ ਮੈਂ ਜਿੱਤੇ ਮੈਨੂੰ ਕੋਈ ਸਬੂਤ ਮਿਲਿਆ ਮੈਂ ਅੰਚਮੰਚ ਕਹਿ ਦੂੰਗਾ ਉਸ ਬਾਬਾ ਬਿਧੀ ਚੰਦ ਦਾ ਦਲਪੰਥ ਓਏ ਉਹਨੇ ਤਾਂ ਇਹੀ ਕਿਹਾ ਸੀ ਗੁਰਨਾਣਕ ਦਾ ਘਰ ਚੋਂ ਠਾਏ ਉਹਨੇ ਮਹਾਰਾਜ ਦੀ ਹਜ਼ੂਰੀ ਦੀ ਬੰਦਾ ਕੁੱਟਤਾ ਪੈ ਦੇਖਾ ਜਿਹੜਾ ਦੋ ਸਹਾਨਾਂ ਨੂੰ ਭੇੜਦਿਆਂ ਨੂੰ ਐਂ ਕਰ ਦਿੰਦਾ ਹੁੰਦਾ ਸੀ ਇੰਨਾ ਬਲਵਾਨ ਸੀਗਾ ਤੇ ਇੱਥੇ ਉਹਨਾਂ ਦੀ ਮਜੂਦ ਸੰਪਰਦਾਵਾਂ ਦੇ ਵਿੱਚ ਲੱਖਾਂ ਹੀ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਸਰੂਪ ਨਾਲੀਆਂ ਚ ਸਿਰ ਤੇ ਹਜੇ ਤੱਕ ਉੱਠੇ ਹੀ ਨਹੀਂ ਅਸੀਂ ਕਿਵੇਂ ਕਹਿਦਾ ਗਿਆ ਯਾਰ ਵੀ ਉਹਨਾਂ ਦੇ ਖੂਨ ਤੁਰੇ ਪਿਰਦੇ ਤਰਨਾ ਦਲ ਆਉਂਦਾ ਉਹ ਤੋਂ ਬਾਅਦ ਜਿਹਦੇ ਮਜੂਤਾ ਮੁਖੀ ਬਾਬਾ ਜੋਗਾ ਸਿੰਘ ਜੀ ਬਾਬਾ ਬੁਕਾਲ ਗਏ ਤਰਨਾ ਦਲ ਦਾ ਫਰਜ ਕੀ ਸੀਗਾ ਕਿੱਥੋਂ ਆਈ ਸੰਪਰਦਾ ਨੌਜਵਾਨਾਂ ਨੂੰ ਭਰਤੀ ਕਰਨਾ ਉਹਨਾਂ ਨੂੰ ਜੰਗ ਲਈ ਤਿਆਰ ਕਰਨਾ ਉਹਨਾਂ ਦਾ ਫਰਜ ਸੀਗਾ ਜਿੱਥੇ ਲੋੜ ਸੀ ਉਹ ਗਾਹ ਮੋਰਚਾਂ ਨੂੰ ਸਪਲਾਈ ਕਰਦੇ ਸੀ ਐਨੇ ਸਿੰਘ ਤਿਆਰ ਹੋ ਗਏ ਅੱਗੇ ਚੱਲੋ ਕਿੱਥੇ ਆ ਹਰੀਆਂ ਬੇਲਾਂ ਬਾਬਾ ਨਿਹਾਲ ਸਿੰਘ ਆ ਮੁਖੀ ਉੱਥੋਂ ਦੇ ਛੋਟੇ ਬੱਚੇ ਪੈਦਾ ਕਰਨੇ ਉਹਨਾਂ ਨੇ ਛੋਟੀਆਂ ਬੇਲਾਂ ਹਰੀਆਂ ਕਰ ਲਈਆਂ ਕਿੱਥੇ ਆ ਪਤਾ ਹੀ ਨਹੀਂ ਕੈਨੇਡਾ ਅਮਰੀਕਾ ਕਿੱਥੇ ਲੈ ਗਏ ਜ਼ਮੀਨਾਂ ਜਾਇਦਾਦਾਂ ਥੋੜੀਆਂ ਉਹ ਮੈਂ ਇਹਨਾਂ ਨਾਲ ਗੱਲਬਾਤ ਕੀਤੀ ਮੈਨੂੰ ਕਹਿੰਦੇ ਉਹ ਕਹਿੰਦੇ ਇਹਨਾਂ ਜੱਟਾਂ ਨੂੰ ਤਾਂ ਜ਼ਮੀਨਾਂ ਅਸੀਂ ਲੈ ਕੇ ਦਿੱਤੀਆਂ ਸੀ ਕਿ ਨਿਸ਼ਾਨ ਸਾਹਿਬ ਦੇ ਥੱਲੇ ਤੇ ਹੁਣ ਲੜਨ ਉਹਨਾਂ ਖਾਤਰ ਤੂੰ ਤੁਸੀਂ ਕਲੀਅਰ ਕਰੋ ਕਿ ਤੁਸੀਂ ਦਿੱਤੀਆਂ ਸੀ ਕਿ ਇਹਨਾਂ ਨੇ ਤੁਹਾਨੂੰ ਦਿੱਤੀਆਂ ਜੱਟਾਂ ਨੂੰ ਜ਼ਮੀਨਾਂ ਸਿੱਖਾਂ ਨੂੰ ਜ਼ਮੀਨਾਂ ਜਾਇਦਾਦਾਂ ਓਏ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤੀਆਂ ਸੀ ਉਹਨਾਂ ਤੋਂ ਅੱਜ ਵੀ ਸਿਰ ਕੁਰਬਾਨ ਆ ਉਹ ਤੁਸੀਂ ਤਾਂ ਲੈ ਗਏ ਖੋ ਕੇ ਪੰਜਾਬ ਤੋਂ ਬਾਹਰ ਲਈ ਜਾਂਦੇ ਆ ਤੁਸੀਂ ਤਾਂ ਬਾਨੀ ਅਡਾਨੀ ਮੋਦੀ ਤੋਂ ਵੀ ਭੈੜੇ ਆ ਜੇ ਨਹੀਂ ਤੇ ਆਪਦਾ ਸਟੈਂਡ ਕਲੀਅਰ ਕਰੋ ਤੁਸੀਂ ਸਿੱਖਾਂ ਦੇ ਆ ਕਿ ਸੈਂਟਰ ਦੇ ਆ ਦੰਦਮੀ ਟਖਾਲ ਬਾਬਾ ਹਰਨਾਮਨ ਨੂੰ ਧੁਮਾਖਵਾਉਂਦਾ ਪੇਪਰਾਂ ਦੇ ਵਿੱਚ ਵੀ ਮੈਂ ਦੰਦਮੀ ਟਕਸਾਲ ਦਾ ਮੁਖੀ ਆ ਜਿਨ੍ਹਾਂ ਦੇ ਮੁਖੀ ਪਹਿਲੇ ਬਾਬਾ ਦੀਪ ਸਿੰਘ ਜੀ ਹੋਏ ਆ ਬਾਬਾ ਦੀਪ ਸਿੰਘ ਜੀ ਨੂੰ ਕੀ ਲੋੜ ਪੈ ਗਈ ਸੀ ਯਾਰ ਬੁੱਢੀ ਉਮਰ ਆਪਦਾ ਸਿਰ ਤਲੀ ਤੇ ਰੱਖ ਕੇ ਲੜਨ ਦੀ ਇਸ ਦਰਬਾਰ ਖਾਤਰ ਤੇ ਦਰਬਾਰ ਦੇ ਵਿੱਚ ਕੀ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਤੇ ਕਹਿੰਦੇ ਉਹਨਾਂ ਦੀ ਗੱਦੀ ਤੇ ਬੈਠੇ ਆ ਐਨੇ ਸਰੂਪਾਂ ਨੂੰ ਅੱਗ ਲੱਗ ਗਈ ਐਨੇ ਸਰੂਪ ਗਾਇਬ ਹੋ ਗਏ ਉਹ ਜੇ ਹਜੇ ਤੱਕ ਬੋਲੇ ਨਹੀਂ ਤਾਂ ਅਸੀਂ ਕਿਵੇਂ ਕਹਦਾਗੇ ਇਹ ਦੰਦਮੀ ਟਕਸਾਲ ਦੇ ਮੁਖੀ ਉਹ ਇਹਨਾਂ 'ਚੋਂ ਖੂਨ ਹੀ ਹੈ ਨਹੀਂ ਗੱਲ ਆ ਗਈ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਹੋਊਗਾ ਜੱਫੇਦਾਰ ਯਾਰ ਦੰਦਮਾ ਸਾਹਿਬ ਦਾ ਜੇ ਹੈਗੇ ਤਾਂ ਹੋਊਗਾ ਢਿੱਕ ਢਿੱਕ ਗੰਭ ਪੜ ਡੱਕ ਪਿਆ ਜੇ ਹੈਗੇ ਆ ਤਾਂ ਕੋਈ ਇੱਕ ਕੰਮ ਤਾਂ ਦੱਸੋ ਇਹਨਾਂ ਨੇ ਕੀਤਾ ਜੱਫੇਬੰਦੀ ਵਾਲਾ ਸਾਡਾ ਜੱਫੇਦਾਰ ਉਹ ਹੋਊਗਾ ਜਿਹਨੇ ਸਾਨੂੰ ਅਹਿਸਾਸ ਕਰਾ ਤਾ ਓਏ ਸਾਡੇ ਹੁੰਦਿਆ ਥੋੜੀ ਹਵਾਲਣੀ ਕੋਈ ਝਾਕ ਸਕਦਾ ਤੂੰ ਨੌਜਵਾਨ ਧੀਆ 20 ਸਾਲਾਂ ਦੀ ਜਾ ਇੱਥੋਂ ਤੁਰ ਕੇ ਦਿੱਲੀ ਦੀ ਲਾਲ ਕਿਲੇ ਨੂੰ ਹੱਥ ਲਾ ਕੇ ਆਉਂਦਾ ਆਉਂਦਾ ਆ ਤੱਕ ਤੇਰੀ ਅੱਖ ਤੇਰੇ ਵੱਲ ਕੋਈ ਅੱਖ ਨਹੀਂ ਚੱਕੂਗਾ ਮੈਂ ਜੱਥੇਦਾਰ ਹਾਂ ਉਹ ਸਾਡਾ ਜੱਥੇਦਾਰ ਹੋਊਗਾ ਉਹ ਇੱਥੇ ਦਾ ਤੀ ਘਰੋਂ ਨਿਕਲਦੂ ਕੋਈ ਬਾਤ ਚਾਹੇ ਪਹਿਲੋਂ ਕੜਨੇਪ ਹੋ ਜਾਂਦੀ ਐ ਸੇ ਇਨਾ ਪੰਜਾਬਗਾਲੀਆਂ ਨੂੰ ਕਿਵੇਂ ਕਹਿਦਗੇ ਸਾਡਾ ਜੱਥੇਦਾਰ ਆ ਕਿਵੇਂ ਕਹਿਦਗੇ ਜੱਥੇਦਾਰ ਆ ਜੱਥੇਦਾਰ ਐਵੇਂ ਨਹੀਂ ਬਣਦੇ ਜੱਥੇਦਾਰਾਂ ਨੂੰ ਬੱਚੇ ਸ਼ਹੀਦ ਕਰਾਉਣੇ ਪੈਂਦੇ ਆ ਜੱਥੇਦਾਰਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੂੰ ਆਪਦੇ ਬੱਚਾਂ ਦਾ ਕਾਲਜਾ ਕੱਢ ਕੇ ਮੂੰਹ 'ਚ ਪਾਉਂਦੀ ਆ ਹਕੂਮਤ ਬਲਟ ਪ੍ਰੂਫ ਗੱਡੀਆਂ 'ਚ ਨਹੀਂ ਘੁੰਮਦੇ ਅਸੀਂ ਕਹਿੰਨੇ ਆ ਸਾਡੇ ਜੱਥੇਦਾਰ ਚੌਪਰ ਰੱਖਣ ਪ੍ਰਾਈਵੇਟ ਜੈੱਟ ਰੱਖਣ ਯਾਰ ਸਾਡੀ ਸਿੱਖ ਕੌਮ ਦੇ ਮੁਖੀ ਆ ਸਾਡੇ ਜੱਥੇਦਾਰ ਆ ਵੱਡੀ ਤੋਂ ਵੱਡੀ ਸਿਕਿਉਰਿਟੀ ਰਹਿਣ ਇਹਨਾਂ ਦੇ ਨਾਲ ਟੈਂਕ ਚੱਲਣ ਜਦੋਂ ਤੁਰਦੇ ਆ ਪਤਾ ਤਾਂ ਲੱਗਿਆ ਸਿੱਖਾਂ ਦਾ ਜੱਥੇਦਾਰ ਤੇ ਉਹ ਤਾਂ ਹੀ ਚੱਲਣਗੇ ਨਾ ਜੇ ਉਹਨਾਂ 'ਚ ਹੋਊਗਾ ਕੁਝ ਇਕੱਲਾ ਬਿਆਨ ਦੇਣ ਵਾਲਾ ਜੱਥੇਦਾਰ ਨਹੀਂ ਹੋਣਾ ਚਾਹੀਦਾ ਕਿ ਤੁਹਾਨੂੰ ਸਾਫ਼ ਭਾਦਿਆ ਤੁਸੀਂ ਜੇ ਇੱਥੇ ਬੈਠੇ ਆ ਕਿਸੇ ਨੂੰ ਦੁੱਖ ਨਹੀਂ ਹੈਗਾ ਇਹਨਾਂ ਨੂੰ ਇਹ ਤਾਂ ਉਹੀ ਸੀ 10ਵੇਂ ਪਾਸ਼ਾ ਜਿਨ੍ਹਾਂ ਨੇ ਇਹਨਾਂ ਦੇ ਪੁੱਤਰਨ ਕੇ ਸੀ ਪਰ ਵਾਰ ਦिए 104 4 ਮੂਰੀ ਤੋਂ ਕਿਆ ਹੋਇਆ ਜੀ ਤੱਕਈ ਹਜ਼ਾਰ ਕੋਈ ਵਾਰ ਤੂੰ ਕ ਕੀ ਇਹਨਾਂ ਦੇ ਬੱਚੇ ਨਹੀਂ ਹੈਗੇ ਕਦੇ ਮੂੰਹ ਵੇਖਿਆ ਤੁਸੀਂ ਉਹਨਾਂ ਦਾ ਕਿੱਥੇ ਆ ਕਿੱਥੇ ਨਹੀਂ ਇਹ ਇਹ ਮੇਰੀ ਸਟੇਟਮੈਂਟ ਹੈ ਮੇਰੇ ਬਿਆਨ ਹੈ ਇਹ ਇਹਨਾਂ ਦੇ ਪਰਿਵਾਰਾਂ ਦੇ ਨਹੀਂ ਇਹਨਾਂ ਨਾਲ ਉਹ ਮੁਖਸੇ ਨਾ ਹੋ ਜਾਣ ਕਿਤੇ ਭਾਈ ਅਮਰਤਪਾਲ ਸਿੰਘ ਵਾਰਿਸ ਪੰਜਾਬ ਦੇ ਦੁਬਈ ਤੋਂ ਆਉਂਦੇ ਆ ਮੈਂ ਮਿਲਣ ਜਾਣਾ ਮੈਂ ਕਿਹਾ ਉਹਨਾਂ ਨੇ ਪੁੱਛਿਆ ਵੀ ਕੀ ਮੈਂ ਕਿਹਾ ਭਾਈ ਜੀ ਆ ਚੱਕਰਾਂ ਵੀ ਮੈਂ ਨਹੀਂ ਵਿੱਚ ਚਰਨਾ ਚਾਹੁੰਦਾ ਇਹਨਾਂ ਦੇ ਵਿੱਚ ਉਹ ਕਹਿੰਦੇ ਵੀ ਮੈਂ ਜਾਊਗਾ ਮੈਂ ਕਿਹਾ ਤੈਨੂੰ ਨੁਕਸਾਨ ਹੋਊਗਾ ਤੇਰੇ ਨਾਲ ਨਹੀਂ ਖੜਨਾ ਕਹਿੰਦੇ ਨਹੀਂ ਖੜਨਗੇ ਹਰੇਕ ਮੁਖੀ ਨੂੰ ਮਿਲਣ ਗਏ ਆ ਜਿੱਥੇ ਬੰਦੀ ਦੇ ਨਾਲ ਲੱਗੀ ਹਰੇਕ ਮੁਖੀ ਨਾ ਫੋਟੋ ਵੀਡੀਓ ਹਰੇਕ ਮੁਖੀ ਦੇ ਪੈਰੀ ਹੱਥ ਲਾਏ ਆ ਬਰੋਬਰ ਬੈਠੇ ਆ ਵੀ ਔਖੇ ਵੇਲੇ ਖੜਨਗੇ ਤੇ ਜੇ ਉਹ ਸੱਚ ਨੂੰ ਹੀ ਖੜਨਗੇ ਨਾ ਜੇ ਸੱਚ ਨੂੰ ਹੀ ਖੜੇ ਆ ਤੇ ਮੈਂ ਕਹਿੰਦਾ 24 ਘੰਟਿਆਂ ਦੇ ਵਿੱਚ ਬੱਚੇ ਸਾਡੇ ਪੰਜਾਬ ਹੋਣਗੇ ਜਿਹੜੀ ਗਵਰਨਮੈਂਟ ਡਿਬਗੂ ਕੈਂਡ ਜੇਲ੍ਹ ਇਹਨਾਂ ਚ ਬੰਦ ਕਰੀ ਬੈਠੀ ਆ ਨਾ ਇਹਨਾਂ ਦੇ ਨਾਲ 30 ਸਿੰਘ ਹੋਰ ਆ 50 ਹੋਗੇ ਹੋਣਗੇ ਟੋਟਲ ਉਹਨਾਂ ਨੂੰ ਆਮ ਆਦਮੀ ਪਾਰਟੀ ਜਾ ਸਕਦੀ ਹੈ ਉਹਨਾਂ ਦਾ ਸੀਐਮ ਆ ਤੇ ਜੇ ਕਹਿਦਗੇ ਵੀ ਤੁਸੀਂ ਜਥੇਦਾਰਾਂ ਨੂੰ ਨਾ ਬੋਲੋ ਗਿਆਨੀ ਹਰਪ੍ਰੀਤ ਸਿੰਘ ਨੂੰ ਰੋਕਿਆ ਕਿਵੇਂ ਉਹ ਜਿਨ੍ਹਾਂ ਨੇ ਸਾਡੇ ਸਿੰਘ ਬੰਦੀ ਕਰਕੇ ਰੱਖੇ ਆ ਭੁੱਖੇ ਧਿਆਏ ਓਏ ਉਹਨਾਂ ਦੇ ਲੀਡਰਾਂ ਦੇ ਜਿਹੜੇ ਵਿਆਹ ਅਟੈਂਡ ਕਰੀ ਜਾਂਦੇ ਆ ਉਹਨਾਂ ਨੂੰ ਅਸੀਂ ਜਥੇਦਾਰ ਕਿਵੇਂ ਮੰਨ ਲਾਂਗੇ ਚੱਡੇ ਦੇ ਵਿਆਹ ਤੇ ਨਹੀਂ ਗਿਆ ਗਿਆਨੀ ਗਿਆਨੀ ਹੋਈ ਕਮਾਗੇ ਜੀ ਜੱਥੇਦਾਰਾਂ ਦਾ ਫਿਰ ਜਦੋਂ ਹੋਊਗਾ ਉਦੋਂ ਕਹਦਾਂਗਾ ਵੀ ਹੁਣ ਜੱਥੇਦਾਰੀ ਆ ਭਾਈ ਨਾਲ ਤਰਾਂਗੇ ਅਸੀਂ ਕੁਰਬਾਨ ਹੋਣ ਵਾਲੇ ਲੱਖਾਂ ਹੀ ਸਿੰਘ ਨੇ ਲੱਖਾਂ ਹੀ ਬੀਬੀਆਂ ਨੇ ਨੌਜਵਾਨ ਪਣਾ ਨੇ ਅੱਜ ਕੱਲ੍ਹ ਦੀਆਂ ਜੱਥੇ ਬੰਨੀਆਂ ਤੇ ਜੱਥੇਦਾਰਾਂ ਤੋਂ ਕੁਰਬਾਨ ਹੋਣ ਲਈ ਤਿਆਰ ਆ ਉਹ ਕੋਈ ਇੱਕ ਗੁਣਤਾ ਦੱਸੋ ਇਹਨਾਂ ਦੇ ਵਿੱਚ ਜੱਥੇਦਾਰਾਂ ਵਾਲਾ ਹੈਗਾ ਇਤਿਹਾਸ ਨਾ ਤੁਸੀਂ ਉਹ ਪੜੋ ਜੇ ਅਸੀਂ ਕਹਿਦਗੇ ਉਹ ਯਾਰ ਕੱਲ ਦਾ ਸ਼ੋਰ ਆ ਤੂੰ ਤੈਨੂੰ ਕੀ ਪਤਾ ਵੀ ਐਂ ਕੀਤਾ ਅਸੀਂ ਤਾਂ ਐਂ ਕੀਤਾ ਸਿੰਘਾਂ ਨੇ ਐਂ ਕੀਤਾ ਜਿਹੜਾ ਕੰਮ ਮੇਰੇ ਦਾਦੇ ਨੇ ਕੀਤਾ ਸੀ ਉਹਦੇ ਪੈਸੇ ਮੇਰੇ ਪਿਓ ਨੂੰ ਨਹੀਂ ਮਿਲੇ ਤੇ ਜਿਹੜੀਆਂ ਦਿਹਾੜੀਆਂ ਮੇਰੇ ਪਿਓ ਨੇ ਲਾਈਆਂ ਉਹਦੇ ਪੈਸੇ ਮੈਂ ਲੈਣ ਦਾ ਹੱਕਦਾਰ ਨਹੀਂ ਤੇ ਨਾ ਹੀ ਮੈਨੂੰ ਕਿਹਨੇ ਦੇਣੇ ਆ ਵੀ ਭਾਈ ਉਹਨਾਂ ਨੇ ਕੀਤਾ ਸੀ ਉਹ ਜਿਹੜਾ ਕੰਮ ਸਾਡੇ ਵੱਡੇ-ਵਡੇਰੇ ਕਰਕੇ ਉਹਨਾਂ ਦਾ ਹੀ ਇਤਿਹਾਸ ਲਿਖਿਆ ਜਾਣਾ ਇਹਨਾਂ ਦਾ ਨਹੀਂ ਲਿਖਿਆ ਜਾਣਾ ਇਹ ਤਾਂ ਫਿਰ ਉੱਥੇ ਬੈਠੇ ਹੀ ਚੜ੍ਹ ਚੜ੍ਹਾਈ ਕਰ ਗਏ ਉਹ ਭਾਵੇਂ ਸੱਚਖੰਡ ਲਿਖੀ ਜਾਣ ਤੇ ਚਾਹੇ ਸਵਰਗਵਾਸੀ ਲਿਖੀ ਜਾਣ ਉਹ ਤਾਂ ਮੈਂ ਤਾਂ ਮਹਾਰਾਜ ਨੂੰ ਇੱਕ ਗੱਲ ਕਹਿਣਾ ਇਸ ਤੋਂ ਬਾਅਦ ਫਤਿਹ ਪ੍ਰਵਾਨ ਕਰਿਓ ਗੁਰੂ ਗੋਬੇ ਸਿੰਘ ਜੀ ਮਹਾਰਾਜ ਕੇਸ ਹਾਰੇ ਕਰ ਰਹੇ ਸੀ ਧੁੱਪੇ ਭਾਈ ਨੰਦ ਲਾਲ ਕੋਲੇ ਖੜੇ ਤੇ ਮਹਾਰਾਜ ਤਰੁੱਠੇ ਤੇ ਮਹਾਰਾਜ ਕਹਿੰਦੇ ਵੀ ਭਾਈ ਨੰਦ ਲਾਲਾ ਮੰਗ ਲਾ ਅੱਜ ਕੀ ਮੰਗਣਾ ਉਹਨੇ ਨਹੀਂ ਕੁਝ ਮੰਗਿਆ ਉਹ ਮੰਗ ਲਾ ਨੰਦ ਲਾਲਾ ਕੀ ਚਾਹੀਦਾ ਮਹਾਰਾਜ ਦੇ ਦੋਗੇ ਹਾਂਜੀ ਜਦੋਂ ਮੇਰੀ ਮੌਤ ਹੋਵੇ ਨਾ ਤੇ ਜਦੋਂ ਮੇਰਾ ਸਸਕਾਰ ਕਰਨ ਲਈ ਮੈਨੂੰ ਚਿਖਾ ਤੇ ਪਾਇਆ ਤੇ ਸਾਰੇ ਬਾਜੂ ਮੰਡਲ ਦੀ ਹਵਾ ਬੰਦ ਕਰ ਦਿਓ ਮੈਂ ਨਹੀਂ ਚਾਹੁੰਦਾ ਕਿ ਮੇਰੇ ਮਰਨ ਤੋਂ ਬਾਅਦ ਮੇਰੀ ਮਿੱਟੀ ਵੀ ਮੇਰੀ ਸਵਾ ਵੀ ਉੱਡ ਕੇ ਕਿਸੇ ਬਗਾਨੇ ਦਰ ਤੇ ਜਾਵੇ ਮੈਂ ਤਾਂ ਤੇਰੇ ਦਰ ਤੇ ਹੀ ਰਹਿਣਾ ਚਾਹੁੰਦਾ ਇਹਨਾਂ ਮੁਤਾਬਕ ਮੈਂ ਬਹੁਤ ਵੱਡਾ ਕਾਪੀ ਆ ਮੈਂ ਸਾਧੂ ਸੰਤਾਂ ਮਹਾਪੁਰਖਾਂ ਬਾਰੇ ਬੋਲਦਾ ਮੈਂ ਸੱਚ ਬੋਲਦਾ ਮੈਂ ਇਹਨਾਂ ਤੇ ਇਲਜ਼ਾਮ ਨਹੀਂ ਲਾਉਂਦਾ ਮੈਂ ਮਹਾਰਾਜ ਜੀ ਹਾਜ਼ਰ ਹੋਣ ਤੇ ਮੈਂ ਇੱਕੀ ਬਚਨ ਕਰਦਾ ਅਰਦਾਸ ਚ ਵੀ ਮੇਰੀ ਮੌਤ ਜਦੋਂ ਮਰਜੀ ਹੋ ਜੇ ਕੋਈ ਮੇਰੇ ਵਾਸਤੇ ਚ ਨਹੀਂ ਹੈਗਾ ਪਰ ਮੈਂ ਜਦੋਂ ਚਾਹਣਾ ਉਹ ਇਹ ਆ ਵੀ ਜਦੋਂ ਇਹ ਸਾਰੇ ਮਰਨ ਮੇਰੀ ਮੌਤ ਨਾਲ ਹੀ ਹੋ ਜੇ ਭਾਵੇਂ ਕੋਈ ਵੀ ਐਕਸੀਡੈਂਟ ਹੋ ਜੇ ਤੇ ਮੈਂ ਜਾ ਕੇ ਵੇਖਦਾ ਵੀ ਇਹਨਾਂ ਨੂੰ ਮਾੜਾ ਬੋਲਣ ਦੀ ਸਜ਼ਾ ਕੀ ਆ ਤੇ ਕੀ ਸੱਚ ਨੂੰ ਇਹਨਾਂ ਨੂੰ ਸੰਗਲ ਲੱਗਦੇ ਆ ਉਹ ਜਿਹੜੀਆਂ ਸਹਬਜਾਦਿਆਂ ਦੀਆਂ ਗੱਡੀਆਂ ਤੇ ਤੁਹਾਨੂੰ ਭਾਇਆ ਓਏ ਤੁਹਾਨੂੰ ਨਵਾਜਿਆ ਸਹਬਜਾਦਿਆਂ ਦੀਆਂ ਗੱਡੀਆਂ ਦੇ ਨਾਲ ਉਹਨਾਂ ਨੂੰ ਤੁਸੀਂ ਸਰਕਾਰੀ ਬਣਾਤਾ ਤੇ ਤੁਸੀਂ ਸਾਹ ਹੀ ਨਹੀਂ ਕੱਢਿਆ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤੁਹਾਨੂੰ ਦੇ ਕੇ ਗਏ ਸੀ ਗੁਰੂ ਮਾਨਯੋ ਗ੍ਰੰਥ ਤੇ ਉਹਨੂੰ ਤੁਸੀਂ ਗੁਰੂ ਮੰਨਿਆ ਹੀ ਨਹੀਂ ਤੇ ਜੇ ਮੰਨਿਆ ਹੁੰਦਾ ਤੇ ਗੁਰੂ ਸਹਦਾ ਸਰੂਪ ਇਥੋਂ ਇੱਥੇ ਕਿਵੇਂ ਹੋ ਜਾਂਦਾ ਅੱਜ ਪਤਾ ਹੀ ਨਹੀਂ ਤੁਹਾਨੂੰ ਨਹੀਂ ਪਤਾ ਦਰਬਾਰ ਸਾਹਿਬ ਦੇ ਵਿੱਚੋਂ ਕਿੰਨੇ ਸਰੂਪ ਗਾਇਬ ਹੋ ਗਏ ਤੇ ਪਏ ਕਿੱਥੇ ਆ ਜੇ ਇੱਕ ਸਰੂਪ ਪੰਜਾਬ ਦੇ ਇੱਕ ਜ਼ਿਲ੍ਹੇ ਦੇ ਵਿੱਚ ਵੀ ਅੱਜ ਰਾਤ ਨੂੰ ਪਾੜ ਕੇ ਸਿੱਟ ਦਿੱਤਾ ਜਾਵੇ ਤਾਂ ਤੁਹਾਨੂੰ ਸਾਹਮਣੇ ਨਹੀਂ ਜਾਣਾ ਤੁਸੀਂ ਧਰ ਨਹੀਂ ਲਾਉਂਦੇ ਰਹੋਗੇ ਅੱਜ ਮੋਗਾ ਲੁਧਿਆਣਾ ਅਮਰਸਰ ਫਰੀਦਕੋਟ ਫਰੋਹ ਪਰ ਕਿੱਥੇ ਕਿੱਥੇ ਬੈਠੋਗੇ ਸਿੱਕਾ ਹੈਗੇ ਹੀ ਨਹੀਂ ਇਹ ਤੁਹਾਨੂੰ ਦੇਖਣਾ ਪੈਣਾ ਵੀ ਇਹ ਕਰਦੇ ਕੀ ਆ ਜੇ ਤੁਸੀਂ ਇਹਨਾਂ ਗੱਲਾਂ ਲਤਿਆ ਨਹੀਂ ਦਿੰਦੇ ਨਾ ਫਿਰ ਆਹ ਕੋ ਕਰਨ ਦੀ ਲੋੜ ਨਹੀਂ ਹੈਗੀ ਫਿਰ ਚੀਕਾਂ ਨਾ ਮਾਰੋ ਫਿਰ ਸਿੱਧੇ ਹੋ ਕੇ ਤੁਰੋ ਚਾਹੇ ਸਿਰ ਲੈ ਜੇ ਤੇ ਜੇ ਇਹਨਾਂ ਦੇ ਵਿੱਚ ਵਿਚਰਨਾ ਇਹਨਾਂ ਨੂੰ ਸਾਰਾ ਕੁਝ ਮੰਨਣਾ ਮੂਰੇ ਲਾਉਣਾ ਪੈਣਾ ਆਓ ਬਈ ਮੂਰੇ ਤੁਸੀਂ ਇੰਨੇ ਜਾਨੇ ਬੈਠੇ ਆਂ ਆਪਾਂ ਸਿੱਖਾਂ ਦੇ ਬੱਚੇ ਆਂ ਹੁਣ ਤੱਕ ਤੁਸੀਂ 50000 ਰੁਪਇਆ ਮੱਥਾ ਟੇਕਤਾ ਹੋਊਗਾ ਸਾਰੇ ਪਰਿਵਾਰ ਦੇ ਦਰਬਾਰ ਸਾਹਿਬ ਜਾ ਕੇ ਤੇ ਵੀ ਜਾਓ ਇੱਕ ਬੰਦਾ ਉੱਠ ਕੇ ਦਰਬਾਰ ਸਾਹਿਬ ਦੇ ਵਿੱਚੋਂ 100 ਦਾ ਨੋਟ ਚੱਕ ਕੇ ਲਿਆਓ ਜੇ ਤੁਹਾਨੂੰ ਉੱਤੇ ਮਾਰ ਨਾ ਦਿੱਤਾ ਤੇ ਮੇਰਾ ਨਾਮ ਉਟਾ ਦੇ ਕੀ ਸਾਡੀ ਜ਼ਰਤ ਨਹੀਂ ਹਾਲ ਦੇ ਪਿਓ ਦੀ ਜੇਲ੍ਹ ਚੋਂ ਪੈਸੇ ਕੱਢਣ ਦੀ ਵੀ ਸਾਨੂੰ ਲੋੜ ਆ ਅਸੀਂ ਦਿੰਦੇ ਰਹੇ ਆ ਜੇ ਤੁਸੀਂ 50 ਦੇ ਨੋਟ ਨੂੰ ਹੱਥ ਲਾਓ ਤੋੜੀਆਂ ਬਾਹਾਂ ਤੋੜ ਦੇਣਗੇ ਉਹ ਸਾਰੇ ਗੰਡ ਬੰਨ ਕੇ ਸਣੇ ਸੋਨਾ ਘਰੇ ਲੈ ਜਾਂਦੇ ਤੁਹਾਨੂੰ ਪਤਾ ਹੀ ਕੱਖ ਨਹੀਂ ਲੱਗਦਾ ਇਹ ਜਾਣ ਇਹ ਮੈਂ ਚਾਹੁੰਦਾ ਸਾਡੇ ਸਾਰੇ ਗੁਰੂ ਘਰ ਪੰਜਾਬ ਇੰਡੀਆ ਲੈਵਲ ਵਰਲਡ ਦੇ ਵਿੱਚ ਜਿੰਨੇ ਸੋਨੇ ਦੇ ਹੋਣੇ ਚਾਹੀਦੇ ਆ ਹੀਰੇ ਜੜੇ ਹੋਣ ਸਾਡੇ ਗੁਰੂ ਘਰਾਂ ਦੇ ਸਿੱਖ ਕੌਮ ਬਹੁਤ ਮਹਾਨ ਕੌਮ ਆ ਪਰ ਮੈਂ ਇਹ ਨਹੀਂ ਚਾਹੁੰਦਾ ਸੋਡਾ ਚਮ ਲਾ ਕੇ ਬੰਨ ਇਹ ਤਾਂ ਹੀ ਸੋਪਣਗੇ ਜੇ ਸੋਡੀਆਂ ਪੱਗਾਂ ਦਸਤਾਰਾਂ ਦਿਮਾਲੇ ਸਲਾਮਤ ਰਹਿਣਗੇ ਫੈਸ਼ਨ ਚ ਨਾ ਰਹੋ ਕੱਲਾ ਇਹਨਾਂ ਨੂੰ ਪੁੱਛੋ ਕਿੱਡੀ ਗਾਫਤ ਆ ਜੂਗੀ ਜੇ ਇੱਕ ਬੰਦੇ ਨੂੰ ਪੁੱਛ ਲਾਂਗੇ ਅਸੀਂ ਬਾਬਾ ਜੀ ਬਸ ਮਾੜਾ ਜਵਾਬ ਦੇ ਦਿਓ ਸਾਨੂੰ ਤਾਂ ਜੇ ਗਾ ਇਤਿਹਾਸ ਪੜਨਗੇ ਨਾ ਬੱਚੇ ਉਹ ਕਹਿਣਗੇ ਵੀ ਅੱਛਾ ਇਹੋ ਜਿਹੇ ਬੱਚੇ ਹੁੰਦੇ ਸੀ ਥੋੜੇ ਸ਼ਹੀਦ ਹੁੰਦੇ ਰਹੇ ਜਰਨਲ ਜਦੋਂ ਕੋਈ ਹੋਇਆ ਉਹਦਾ ਸਮਾਂ ਦੱਸੂਗਾ ਹਜੇ ਨਹੀਂ ਹੈਗਾ ਇਹ ਤੁਸੀਂ ਵੇਖਣਾ ਵੀ ਆਮ ਜਿਹੜੇ ਨੌਜਵਾਨ ਹੁਣ ਜੇਲਾ ਦੇ ਵਿੱਚ ਬੰਦ ਨੇ ਉਹ ਆਪਣੇ ਆ ਤੇ ਆਪਣੇ ਆ ਦਾ ਸਾਥ ਆਪਾਂ ਦੇਣਾ ਇਹਨਾਂ ਨੇ ਨਹੀਂ ਦੇਣਾ ਤੇ ਜੇ ਚਾਹਦੇ ਆ ਬੇਣ ਕਹੇ ਦੇ ਵਿੱਚ ਅਣਖ ਗੈਰਤ ਸ਼ਰਮ ਹੋਈ ਵੀ ਸਾਡੇ ਸਿੱਖਾਂ ਦੇ ਬੱਚੇ ਆ ਪਰਿਵਾਰ ਨੇ ਪਹਿਲਾਂ ਵੀ ਇਹਨਾਂ ਨੂੰ ਬੇਨਤੀ ਕੀਤੀ ਸੀ ਓਏ ਹੁਣ ਵੀ ਬੇਨਤੀ ਭੇਜੀ ਆ ਅਜੇ ਤੱਕ ਆਈ ਨਹੀਂ ਹੈਗੇ ਤੇ ਜਰੂਰ ਆਉਣਗੇ ਮੈਂ ਨਹੀਂ ਆਉਂਦਾ ਕੱਲਾ ਕਿਉਂਕਿ ਇਹਨਾਂ ਦੇ ਵਿੱਚ ਕਿਤੇ ਇਹ ਨਾ ਹੋਵੇ ਵੀ ਉਹ ਬੈਠਾ ਉੱਥੇ ਜੇ ਇਹ ਸਿੰਘ ਦਿਵੜੂਗੜ੍ਹ ਜੇ ਤੋਂ ਪੰਜਾਬ ਲਿਆਉਂਦੇ ਆ ਬੰਦੀ ਸਿੰਘ ਭਾਈ ਜਤਾਰ ਸਿੰਘ ਸਵਾਰਾ ਜੀ ਹੁਣੀ ਬਾਹਰ ਆਉਂਦੇ ਆ ਉਹ ਇਹਨਾਂ ਦਲਾ ਪੰਥਾ ਦੀ ਸ਼ਰਤ ਹੋਈ ਸਾਨੂੰ ਮਹਿਰੋਂ ਵਾਲੇ ਦਾ ਸਿਰ ਚਾਹੀਦਾ ਉਹ ਸਿਰ ਕਰਵਾਣਾ ਕਰੀ ਸਿੱਧੇ ਹੋ ਗਿਆ ਤੁਰਨ ਤਾਂ ਸਹੀ ਪਰ ਮਹਾਰਾਜ ਕਿਰਪਾ ਕਰਨ ਅਰਦਾਸ ਬੇਨਤੀ ਆ ਵੀ ਮਾੜਾ ਮੋਟਾ ਇਹਨਾਂ ਦੇ ਅੰਦਰ ਵੀ ਉਹ ਜਾ ਕੇ ਚਣਕ ਜਿਹੜੀ 10ਵੇਂ ਪਾਸ਼ਾ ਨੇ ਲਾਈ ਸੀ ਤੇ ਫਿਰ ਤੁਹਾਨੂੰ ਸਾਰਾ ਕੁਝ ਹੀ ਮਿਲ ਜੂਗਾ ਘਰੇ ਬੈਠਿਆਂ ਨੂੰ ਹੀ ਮਿਲ ਜੂਗਾ ਤੇ ਫਿਰ ਤੁਹਾਡੇ ਵਿੱਚੋਂ ਜਿਹੜੇ ਨੌਜਵਾਨ ਹੈਗੇ ਆ ਜਰਨੈਲ ਪੈਦਾ ਹੋਣਗੇ ਬ੍ਰਹਮ ਗਿਆਨੀ ਪੈਦਾ ਹੋਣਗੇ ਪਰ ਜਿੰਨਾ ਚਿਰ ਇਹਨਾਂ ਨੇ ਉਸ ਚੀਜ਼ ਨੂੰ ਰੋਕਤਾ ਫਿਰ ਤੁਹਾਡਾ ਦਸ਼ਮਣ ਸੈਟਰ ਨਹੀਂ ਹੋ ਸਕਦਾ ਤੁਹਾਡੇ ਦਸ਼ਮਣ ਦਾ ਤੁਹਾਡੇ ਪੰਜਾਬ 'ਚ ਹੀ ਬੈਠਿਆ ਜਿਹੜੇ ਤੁਹਾਨੂੰ ਦੀਦੇ ਨਹੀਂ ਆਏ ਤਾਂ ਕੱਕਰੀ ਲੈਣ ਘਾ ਲਾ ਕੇ ਤਾਂ ਦੇਖੋ ਹੋ ਜੇਗੇ ਉੱਲਾ ਚੁੱਕਾਂ ਦੀ ਖਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ